ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਜਿਸ ਹੱਦ ਤੱਕ ਧਰਤੀ ਤੇ ਪ੍ਰਦੂਸ਼ਣ ਵੱਧ ਰਿਹਾ ਹੈ, ਉਹ ਮਨੁੱਖੀ ਜ਼ਿੰਦਗੀ, ਬੇਜ਼ੁਬਾਨ ਜੀਵ, ਬਨਸਪਤੀ, ਪਾਣੀ, ਵਾਤਾਵਰਣ ਲਈ ਗੰਭੀਰ ਖਤਰਾ ਬਣ ਰਿਹਾ ਹੈ। ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਚੱਲ ਰਹੀਆਂ ਜੰਗਾਂ ਵਾਤਾਵਰਣ ਲਈ ਵੱਡਾ ਖਤਰਾ ਹੈ। ਵਿਸ਼ਵ ਮੰਚ ਤੇ ਵਾਤਾਵਰਣ ਲਈ ਉੱਦਮ ਕਰ ਰਹੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਇਹ ਉੱਦਮ ਸਿਰਫ ਮੰਚ ਤੱਕ ਸੀਮਤ ਨਹੀਂ ਨੇ, ਸਗੋਂ ਉਹਨਾਂ ਨੇ ਦੇਸ਼ ਵਿੱਚ ਇਸ ਦੇ ਲਈ ਉਪਰਾਲੇ ਕੀਤੇ ਨੇ। ਦੀਵਾਲੀ ਤੇ ਪ੍ਰਧਾਨ ਮੰਤਰੀ ਵੱਲੋਂ ਗ੍ਰੀਨ ਦੀਵਾਲੀ ਮਨਾਉਣ ਲਈ ਕੀਤਾ ਗਿਆ ਐਲਾਨ ਇਸ ਦਾ ਹਿੱਸਾ ਸੀ। ਉਹਨਾਂ ਨੇ ਇਸ ਉੱਦਮ ਦਾ ਮਕਸਦ ਪ੍ਰਦੂਸ਼ਣ ਘਟਾਉਣਾ, ਸਿਹਤ ਦੀ ਰੱਖਿਆ, ਦਮਾ, ਐਲਰਜੀ ਅਤੇ ਦਿਲ ਦੇ ਰੋਗੀਆਂ ਨੂੰ ਧੂਏ ਤੋਂ ਬਚਾਉਣਾ, ਪੰਛੀਆਂ, ਜਾਨਵਰਾਂ ਅਤੇ ਬੱਚਿਆਂ ਦੀ ਸੁਰੱਖਿਆ, ਪਰੰਪਰਾਵਾਂ ਨਾਲ ਜੁੜ ਕੇ ਪਰ ਸੰਜੀਦਗੀ ਨਾਲ ਤਿਉਹਾਰ ਮਨਾਉਣਾ, ਸਾਫ਼ ਸਫਾਈ ਅਤੇ ਪਲਾਸਟਿਕ ਕਚਰਾ ਘਟਾਉਣ ਤੇ ਜ਼ੋਰ, ਮੇਕ ਇਨ ਇੰਡੀਆ ਅਧੀਨ ਦੇਸੀ ਉਤਪਾਦਾਂ ਨੂੰ ਤਰਜੀਹ ਦੇਣਾ ਸ਼ਾਮਿਲ ਸੀ। ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਸਿਫਾਰਿਸ਼ ਸੀ ਕਿ ਲੋਕ ਗ੍ਰੀਨ ਪਟਾਖੇ ਵਰਤਣ। ਸਮੇਂ ਦੀ ਪਾਬੰਦੀ ਵੀ ਲਾਈ ਗਈ। ਕੁਝ ਸੂਬਿਆਂ ਵਿੱਚ ਪ੍ਰਧਾਨ ਮੰਤਰੀ ਦੀ ਅਪੀਲ ਨੂੰ ਗੰਭੀਰਤਾ ਨਾਲ ਲਿਆ ਗਿਆ ਅਤੇ ਕੁਝ ਸੂਬਿਆਂ ਵਿੱਚ ਇਸ ਅਪੀਲ ਨੂੰ ਇਹ ਕਹਿ ਕੇ ਨਜ਼ਰਅੰਦਾਜ਼ ਕਰ ਦਿੱਤਾ ਗਿਆ ਕਿ ਸਭ ਕੁਝ ਚੱਲਦਾ ਏ। ਹਾਲਾਂਕਿ ਇਸ ਗੱਲ ਤੇ ਕੋਈ ਰਸਮੀ ਅੰਕੜੇ ਤਾਂ ਨਹੀਂ ਨੇ, ਪਰ ਅਖਬਾਰੀ ਅਤੇ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਵਿੱਚ ਪਟਾਖਿਆਂ ਦੀ ਵਿਕਰੀ ਕਈ ਹਜ਼ਾਰ ਕਰੋੜ ਰਹੀ ਅਤੇ ਪਟਾਖਿਆਂ ਦੀ ਵਿਕਰੀ ਵਿੱਚ 30 ਤੋਂ 40% ਵਾਧਾ ਦਰਜ ਕੀਤਾ ਗਿਆ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਨਿਰਦੇਸ਼ ਕੀਤਾ ਸੀ ਕਿ ਸਿਰਫ ਗ੍ਰੀਨ ਪਟਾਖਿਆਂ ਦੀ ਵਿਕਰੀ ਦੇ ਲਾਇਸੈਂਸ ਮਨਜ਼ੂਰ ਹੋਣਗੇ ਅਤੇ ਆਨਲਾਈਨ ਪਲੇਟਫਾਰਮ ਫਲਿੱਪਕਾਰਟ, ਐਮਾਜ਼ਨ ਵਰਗੇ ਤੇ ਤਾਂ ਪਾਬੰਦੀ ਨਿਯਮ ਲਾਗੂ ਰਹੇ। ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਨੇ ਕੇਵਲ ਗ੍ਰੀਨ ਕਰੈਕਰ ਤੇ ਰਾਤ 8 ਤੋਂ 10 ਵਜੇ ਦੀ ਹੀ ਇਜਾਜ਼ਤ ਦਿੱਤੀ। ਨਿਯਮ ਤੋੜਨ ਤੇ ਪਬਲਿਕ ਆਰਡਰ ਦੀ ਉਲੰਘਣਾ ਅਧੀਨ ਮਾਮਲੇ ਬਣ ਸਕਦੇ ਸਨ। ਸੰਗਰੂਰ, ਮਲੇਰਕੋਟਲਾ, ਮੋਹਾਲੀ ਵਿਖੇ ਇਸ ਸੰਬੰਧੀ ਕੁਝ ਕੁ ਮਾਮਲੇ ਦਰਜ ਵੀ ਕੀਤੇ ਗਏ, ਪਰ ਜ਼ਮੀਨੀ ਪੱਧਰ ਤੇ ਇਹ ਮੰਜ਼ਰ ਕੁਝ ਵੱਖਰਾ ਹੀ ਸੀ। ਜ਼ੋਰਦਾਰ ਧਮਾਕੇ ਅਤੇ ਗਹਿਰੇ ਧੂਏ ਵਾਲੇ ਪਟਾਖੇ ਵੇਚੇ ਗਏ। ਦੀਵਾਲੀ ਵਾਲੇ 2 ਦਿਨ 20 ਅਤੇ 21 ਅਕਤੂਬਰ ਨੂੰ ਪੂਰਾ ਪੰਜਾਬ ਪ੍ਰਦੂਸ਼ਣ ਨਾਲ ਤਰਬਤਰ ਸੀ। ਸੂਬੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਨੁਸਾਰ 20 ਅਕਤੂਬਰ ਦੀ ਰਾਤ ਅਤੇ 21 ਅਕਤੂਬਰ ਸਵੇਰੇ ਪੰਜਾਬ ਦੇ ਕੁਝ ਸ਼ਹਿਰਾਂ ਵਿੱਚ ਹਵਾ ਦੀ ਗੁਣਵੱਤਾ ਦਰ ਇੱਕਦਮ ਕਮਜ਼ੋਰ ਸ਼੍ਰੇਣੀ ਵਿੱਚ ਆ ਗਈ। ਉਦਾਹਰਣ ਵਜੋਂ ਲੁਧਿਆਣਾ ਵਿੱਚ AQI ਯਾਨੀ ਕਿ ਏਅਰ ਕੁਆਲਿਟੀ ਇੰਡੈਕਸ 285 ਤੱਕ ਚਲਾ ਗਿਆ। ਜਾਣਕਾਰੀ ਅਨੁਸਾਰ ਬੁੱਧਵਾਰ ਸਵੇਰੇ 6 ਵਜੇ ਤੱਕ ਪੰਜਾਬ ਦੇ ਵੱਡੇ ਸ਼ਹਿਰਾਂ ਵਿੱਚ ਹਵਾ ਪ੍ਰਦੂਸ਼ਿਤ ਰਹੀ। ਮੰਡੀ ਗੋਬਿੰਦਗੜ੍ਹ ਵਿੱਚ ਹਵਾ ਦੀ ਗੁਣਵੱਤਾ 291, ਅੰਮ੍ਰਿਤਸਰ ਵਿੱਚ 249, ਜਲੰਧਰ ਵਿੱਚ 250, ਖੰਨਾ ਵਿੱਚ 217, ਲੁਧਿਆਣਾ ਵਿੱਚ 228 ਅਤੇ ਪਟਿਆਲਾ ਵਿੱਚ 200 ਦਰਜ ਕੀਤਾ ਗਿਆ। ਇਸ ਦੌਰਾਨ ਚੰਡੀਗੜ੍ਹ ਵਿੱਚ ਹਵਾ ਦੀ ਗੁਣਵੱਤਾ ਦਰਮਿਆਨੀ ਰਹੀ। ਪਹਿਲਾਂ 21 ਅਕਤੂਬਰ ਰਾਤ ਨੂੰ 11 ਵਜੇ ਅੰਮ੍ਰਿਤਸਰ ਦੀ ਹਵਾ ਦੀ ਗੁਣਵੱਤਾ 255 ਅਤੇ ਬਠਿੰਡਾ ਦੀ 135, ਜਲੰਧਰ 262, ਖੰਨਾ 160, ਲੁਧਿਆਣਾ 251, ਪਟਿਆਲਾ 232 ਅਤੇ ਰੂਪਨਗਰ 97 ਸੀ। ਹਾਦਸਿਆਂ ਦੇ ਅੰਕੜਿਆਂ ਵਿੱਚ PGI Chandigarh ਦੀ ਰਿਪੋਰਟ ਮੁਤਾਬਕ 20-21 ਅਕਤੂਬਰ ਦੀ ਰਾਤ ਵਿੱਚ ਆਈ ਦੀਵਾਲੀ ਘਟਨਾਵਾਂ ਕਰਕੇ ਲਗਭਗ 1600 ਲੋਕ ਐਮਰਜੈਂਸੀ ਪਹੁੰਚੇ, ਜਿਸ ਵਿੱਚ ਪੰਜਾਬ ਅਤੇ ਚੰਡੀਗੜ੍ਹ ਦੇ ਖੇਤਰ ਸ਼ਾਮਿਲ ਸਨ। ਮੋਹਾਲੀ ਜ਼ਿਲ੍ਹੇ ਵਿੱਚ 23 ਲੋਕ ਦੀਵਾਲੀ ਹਾਦਸਿਆਂ ਦਾ ਸ਼ਿਕਾਰ ਹੋਏ। ਸਿਰਫ ਸ਼ਹਿਰ ਲੁਧਿਆਣਾ ਵਿੱਚ ਘੱਟੋ-ਘੱਟ 119 ਲੋਕ ਐਮਰਜੈਂਸੀ ਵਿੱਚ ਦਾਖਲ ਹੋਏ, ਜਿਸ ਵਿੱਚੋਂ 20 ਗੰਭੀਰ ਜ਼ਖਮੀ ਸਨ। ਇਸ ਦੌਰਾਨ ਫਸਲਾਂ ਦੀ ਰਹਿੰਦ ਖੂੰਹਦ ਦਾ ਸਾੜਨਾ ਵੀ ਸ਼ਾਮਿਲ ਸੀ। ਸਰਕਾਰੀ ਤੌਰ ਤੇ ਤਾਂ ਪਟਾਖਿਆਂ ਵਿੱਚ ਜ਼ਖਮੀ ਹੋਏ ਲੋਕਾਂ ਦਾ ਰਸਮੀ ਵੇਰਵਾ ਹਾਲੇ ਤੀਕਰ ਨਹੀਂ ਬਣ ਸਕਿਆ, ਪਰ ਜਿਸ ਤਰ੍ਹਾਂ ਦਾ ਮਾਹੌਲ ਇਹਨਾਂ ਦਿਨਾਂ ਵਿੱਚ ਰਿਹਾ, ਬਜ਼ੁਰਗਾਂ, ਬੇਜ਼ੁਬਾਨਾਂ ਲਈ ਤਾਂ ਬੇਹੱਦ ਪਰੇਸ਼ਾਨ ਕਰਨ ਵਾਲਾ ਸੀ। ਮੀਡੀਆ, ਜਾਨਵਰਾਂ ਦੀ ਭਲਾਈ ਲਈ ਕੰਮ ਕਰ ਰਹੀਆਂ ਸੰਸਥਾਵਾਂ, NGO ਅਤੇ ਐਕਟਿਵਿਸਟਾਂ ਦੀਆਂ ਰਿਪੋਰਟਾਂ ਤੋਂ ਸਪਸ਼ਟ ਤੌਰ ਤੇ ਇਹ ਨਤੀਜਾ ਨਿਕਲਦਾ ਹੈ ਕਿ ਦੀਵਾਲੀ ਦੌਰਾਨ ਜਾਨਵਰਾਂ ਅਤੇ ਪੰਛੀਆਂ ਨੂੰ ਗੰਭੀਰ ਨੁਕਸਾਨ ਪੁੱਜਾ ਅਤੇ ਜੀਵ ਗੰਭੀਰ ਖੌਫ ਦੀ ਸਥਿਤੀ ਵਿੱਚ ਰਹੇ। ਗੈਰ ਰਸਮੀ ਅੰਕੜੇ ਇਹ ਦੱਸਦੇ ਨੇ ਕਿ ਜਿੱਥੇ ਪਟਾਖੇ ਵੱਧ ਚੱਲੇ, ਉੱਥੇ ਪਾਲਤੂ ਅਤੇ ਸੜਕਾਂ ਦੇ ਜਾਨਵਰਾਂ ਨੂੰ ਹਾਨੀ ਵੱਧ ਹੋਈ। ਅੱਜ ਦੀ ਸਥਿਤੀ ਇਹ ਹੈ ਕਿ ਬੰਦੀ ਛੋੜ ਦਿਵਸ ਅਤੇ ਦੀਵਾਲੀ ਤੇ ਪਟਾਖੇ ਚਲਾਉਣ ਕਾਰਨ ਪੰਜਾਬ ਦੀ ਹਵਾ ਜ਼ਹਿਰੀਲੀ ਬਣੀ ਹੋਈ ਹੈ। ਸਵੇਰੇ 6 ਵਜੇ ਤੱਕ ਜ਼ਿਆਦਾਤਰ ਸ਼ਹਿਰਾਂ ਵਿੱਚ ਏਅਰ ਕੁਆਲਿਟੀ ਇੰਡੈਕਸ 200 ਤੋਂ ਉੱਪਰ ਦਰਜ ਕੀਤਾ ਗਿਆ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਰੌਣਕ ਨੇ ਜਿੱਥੇ ਸਾਡੇ ਘਰਾਂ ਨੂੰ ਚਮਕਾ ਦਿੱਤਾ, ਉੱਥੇ ਹੀ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡਾ ਆਸਮਾਨ, ਸਾਡੀ ਹਵਾ ਤੇ ਸਾਡੇ ਜੀਵ ਜੰਤੂ ਇਸ ਖੁਸ਼ੀ ਦੀ ਕੀਮਤ ਚੁਕਾ ਗਏ। ਪਟਾਖਿਆਂ ਦੀ ਚਮਕਦਾਰ ਲੋ ਨੇ ਕੁਝ ਪਲਾਂ ਲਈ ਰਾਤ ਨੂੰ ਰੌਸ਼ਨ ਕੀਤਾ, ਪਰ ਉਸੇ ਰੌਸ਼ਨੀ ਦੇ ਧੂਏ ਨੇ ਸਾਡੇ ਸਾਹਾਂ ਤੋਂ ਸਾਫ਼ ਹਵਾ ਖੋਹ ਲਈ। ਦਰਖਤਾਂ ਦੀਆਂ ਪੱਤੀਆਂ ਕਾਲੀਆਂ ਪੈ ਗਈਆਂ, ਪੰਛੀਆਂ ਦੇ ਘਰ ਬੇਸੁਰੇ ਹੋ ਗਏ ਤੇ ਨਿੱਕੇ ਬੱਚਿਆਂ ਦੇ ਫੇਫੜੇ ਇਸ ਤਿਉਹਾਰ ਦੀ ਖੁਸ਼ੀ ਦਾ ਭਾਰ ਝੱਲਦੇ ਰਹੇ। ਜਦੋਂ ਸਵੇਰ ਹੋਈ, ਆਸਮਾਨ ਮੰਦਮਾਨ ਸੀ, ਜਿਵੇਂ ਕੁਦਰਤ ਖੁਦ ਹੰਝੂਆਂ ਨਾਲ ਪੁੱਛ ਰਹੀ ਹੋਵੇ ਕਿ ਕੀ ਇਹੀ ਹੈ ਸਾਡੀ ਖੁਸ਼ੀ ਦਾ ਤਰੀਕਾ? ਹੁਣ ਸਮਾਂ ਆ ਗਿਆ ਕਿ ਅਸੀਂ ਖੁਸ਼ੀ ਦੀ ਪਰਿਭਾਸ਼ਾ ਬਦਲੀਏ। ਚਮਕ ਪਟਾਖਿਆਂ ਦੀ ਨਹੀਂ, ਦਿਲਾਂ ਦੀ ਹੋਵੇ ਤੇ ਸ਼ੋਰ ਧੂਏ ਦਾ ਨਹੀਂ, ਪ੍ਰੇਮ ਤੇ ਸ਼ਾਂਤੀ ਦਾ ਹੋਵੇ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।